ਜੇ ਬਾਪੂ ਜੀ ਐਮਪੀ ਸੀਟ ਬਠਿੰਡਾ ਦੀ ਗੱਲ ਕਰਦੇ ਆ, ਅਕਸਰ ਹੀ ਕਿਹਾ ਜਾਂਦਾ ਕਿ ਬਠਿੰਡੇ ਨੂੰ ਬਾਦਲਾਂ ਨੇ ਨਕਸ਼ੇ ਤੇ ਲਿਆਤਾ, ਪੂਰੇ ਪੰਜਾਬ ਦੇ ਨਕਸ਼ੇ ਤੇ ਲਿਆਤਾ, ਪਹਿਲੇ ਨੰਬਰ ਤੇ ਲਿਆਤਾ।
ਇੱਕ ਪਿੰਡ ਵੀ, ਜਿੰਨੇ ਵੀ ਬਾਦਲ ਅ, ਇਲੈਕਸ਼ਨ ਲੜ ਰਹੇ ਆ, ਐਮਪੀ ਦੀ ਸੀਟ ਹੈ, ਮੈਨੂੰ ਇੱਕ ਪਿੰਡ ਇਹੋ ਜਿਹਾ ਦਿਖਾ ਦੇਣ ਜਿਹੜਾ ਚਮਕਦਾ ਦਮਕਦਾ ਬਣਾਤਾ ਹੋਵੇ ਵੀ ਉਹ ਪਿੰਡ ਨੂੰ ਸਾਰੀਆਂ ਸਹੂਲਤਾਂ ਦੇਤੀਆਂ। ਸਾਡਾ ਪਿੰਡ ਵੀ ਗੋਦ ਲਿਆ ਸੀ, ਪਰ ਜਦੋਂ ਗੋਦ ਲੈਂਦਾ ਕੋਈ, ਆਪਾਂ ਕਿਸੇ ਦਾ ਬੱਚਾ ਗੋਦ ਲੈ ਲੈਂਦੇ ਆ, ਉਹ ਬੱਚੇ ਨੂੰ ਸਾਰੀਆਂ ਸਹੂਲਤਾਂ ਆਪਾਂ ਨੂੰ ਆਪਦੇ ਬਰਾਬਰ ਦੇ ਬੱਚੇ ਦੀਆਂ ਦੇਣੀਆਂ ਪੈਂਦੀਆਂ।
ਹੂੰ ਹੂੰ ਹੂੰ
ਜੋ ਬੱਚਾ ਤੁਸੀਂ ਗੋਦ ਲਓ, ਮੈਂ ਗੋਦ ਲਵਾਂ, ਜਿੰਨਾ ਮੇਰੇ ਬੱਚੇ ਦਾ ਰਾਈਟ ਹੋਊ, ਓਨਾ ਉਹ ਬੱਚੇ ਨੂੰ ਵੀ ਮੈਨੂੰ ਰਾਈਟ ਦੇਣਾ ਪਊ।
ਹੂੰ ਜੀ।
ਪਰ ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਹੋਇਆ ਹੈ।
ਹੂੰ।
ਦੂਜੀਆਂ ਪਾਰਟੀਆਂ ਇਸ ਕਰਕੇ ਨਹੀਂ ਆਉਂਦੀਆਂ ਇੱਥੇ, ਦਿੰਦੀਆਂ ਨਹੀਂ ਕੋਈ ਪੈਸਾ, ਵੀ ਪਿੰਡ ਦਾ ਹਰਸਿਮਰਤ ਬੀਬਾ ਦਾ ਗੋਦ ਲਿਆ ਹੋਇਆ ਹੈ, ਵੀ ਪਤਾ ਨਹੀਂ ਕਿੰਨਾ ਸੋਹਣਾ ਸੁਨੱਖਾ ਪਿੰਡ ਹੋਊਗਾ।
ਹੂੰ
ਪਰ ਸਾਡੇ ਇੱਥੇ ਕੋਲੇ ਪੈਲਸ ਬਣਿਆ ਜੈਤ ਤੋਂ ਸਿੱਧੂ ਪੈਲਸ।
ਜੀ।
ਗੱਡੀਆਂ ਲੋਕ ਸ਼ਿੰਗਾਰ ਕੇ ਲੈ ਕੇ ਆਉਂਦੇ ਆ ਬੜੀਆਂ ਮਹਿੰਗੀਆਂ ਕਰਕੇ ਵਿਆਹ ਚ ਆਉਣ ਨੂੰ, ਪਰ ਜਦੋਂ ਗੱਡੀਆਂ ਗਾਰੇ ਦੀ ਦਲਦਲ 'ਚ ਖੜਦੀਆਂ ਉਹ ਸਾਨੂੰ।
ਹੂੰ।